Good morning friends, doctor J T Kent ਦੀ ਮਟੀਰੀਆ ਮੈਡੀਕਾ ਪੜ੍ਹੀ ਜਾਂਦਾ ਵਾਂ। ਉਸ ਵਿੱਚ ਅਜਿਹੀ ਇੱਕ ਦਵਾਈ ਨਿਕਲ ਕੇ ਬਾਹਰ ਆਈ ਆ, ਅਗਰ ਤੁਹਾਡੇ ਸਿਰ ਦੇ ਵਾਲ ਝੜਦੇ ਆ, ਬਹੁਤ ਜ਼ਬਰਦਸਤ ਜ਼ਬਰਦਸਤ ਦਵਾਈ ਆ। ਡਾਕਟਰ ਜੇ ਟੀ ਕੈਂਟ ਦੀ ਰੈਪਰਟਰੀ ਆ ਜੇ ਟੀ ਕੈਂਟ। ਜਿਨ੍ਹਾਂ ਲੋਕਾਂ ਦੇ ਵਾਲ ਝੜਦੇ ਆ, ਸਿਰ 'ਚ ਗੰਜਾਪਣ ਆ, ਜਿਹਨੂੰ ਆਪਾਂ ਕਹਿੰਦੇ ਨੇ ਟਕਲਾ ਹੋ ਗਿਆ ਬੰਦਾ, ਖੋਪੜੀ ਚਮਕਦੀ ਨਜ਼ਰ ਆਉਂਦੀ ਆ, ਟੀਕੇ ਦੇ ਗਲਤ ਇਫੈਕਟ ਨਾਲ ਵਾਲ ਝੜਦੇ ਆ, ਦੁਬਾਰਾ ਵਾਲ ਨਹੀਂ ਆਉਂਦੇ। ਬਹੁਤ ਲੋਕ ਜ਼ਿੰਦਗੀ ਭਰ ਗੰਜੀ ਰਹਿੰਦੇ ਆ, ਇੱਕ ਵਾਰੀ ਵਾਲ ਚਲੇ ਜਾਂਦੇ ਆ, ਉਹ ਗੰਜਾਪਣ ਉਹਨਾਂ ਤੋਂ ਠੀਕ ਨਹੀਂ ਹੁੰਦਾ। ਅਜਿਹੀ ਹੋਮੋਪੈਥਿਕ ਦਵਾਈ ਬਾਹਰ ਨਿਕਲ ਕੇ ਆਈ ਆ, ਜਿਸ ਦਾ ਨਾਂ ਹੈਗਾ ਐਰੂਮ ਮੈਟੈਲੀਕਮ ਦੋ ਸੌ ਪਾਵਰ, ਇੱਕ ਡ੍ਰੌਪਸ ਸੁਬਾਹ, ਇੱਕ ਡ੍ਰੌਪਸ ਸ਼ਾਮ ਨੂੰ, ਅਤੇ ਮੰਨ ਕੇ ਚੱਲੋ ਹਫ਼ਤੇ ਸਿਰਫ ਦੋ ਦਿਨ ਵਰਤਣੀ ਆ, ਐਤਵਾਰ ਅਤੇ ਵੀਰਵਾਰ। ਇੱਕ ਇੱਕ ਡ੍ਰੌਪਸ ਪੀ ਸਕਦੇ ਹੋ ਸੁਬਾਹ ਸ਼ਾਮ, ਲਗਾਤਾਰ ਦੋ ਤਿੰਨ ਮਹੀਨੇ ਲਗਾਤਾਰ ਵਰਤੋ। ਅਗਰ ਤੁਹਾਡੇ ਜਿਹਨਾਂ ਦੇ ਗੰਜਾਪਣ ਜਮਾਂ ਕਿਸੇ ਪਾਸੋਂ ਠੀਕ ਨਹੀਂ ਆ ਰਿਹਾ, ਤੇਲ ਲਾਉਣ ਨਾਲ, ਦਵਾਈਆਂ ਖਾਣ ਨਾਲ ਠੀਕ ਨਹੀਂ ਆ ਰਿਹਾ, ਇਸ ਹੋਮੋਪੈਥਿਕ ਦਵਾਈ ਨਾਲ ਗਰੰਟੀ ਸ਼ੁਦਾ ਵਾਲ ਤੁਹਾਡੇ ਨਿਕਲ ਕੇ ਬਾਹਰ ਆਉਣਗੇ, ਕਿਉਂਕਿ ਇਹ ਬੁੱਕਸ ਵਿੱਚ ਬਹੁਤ ਡਿਟੇਲ ਨਾਲ ਜਾਣਕਾਰੀ ਦਿੱਤੀ ਹੋਈ ਆ। ਡਾਕਟਰ ਜੇਟੀ ਦੀ ਡਾਕਟਰ ਜੇਟੀ ਕੈਂਟ ਦੀ ਬੁੱਕਸ ਆ। ਅਗਰ ਵਾਲਾਂ ਦੀ ਸਮੱਸਿਆ, ਐਰੂਮ ਮੈਟੈਲੀਕਮ ਦੋ ਸੌ ਪਾਵਰ, ਵੀਰਵਾਰ ਅਤੇ ਐਤਵਾਰ ਇੱਕ ਇੱਕ ਡ੍ਰੌਪਸ ਵਰਤੋ ਲਗਾਤਾਰ। ਅਗਰ ਜਾਣਕਾਰੀ ਵਧੀਆ ਲੱਗੀ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਧੰਨਵਾਦ।